ਇੰਸਟਾਗ੍ਰਾਮ ਤੇ ਇੱਕ ਵੀਡੀਓ ਦੇਖੀ ਬਾਈ, ਦੇਖ ਕੇ ਬੜਾ ਦੁੱਖ ਲੱਗਿਆ ਉਸ ਨੂੰ। ਮੁੰਡਾ ਕਹਿੰਦਾ ਸਾਨੂੰ ਮੋਟਰ ਤੇ ਨਹਾਉਣ ਨਹੀਂ ਦਿੱਤਾ, ਅਸੀਂ ਕਹਿੰਦਾ ਸ਼ਡਿਊਲ ਕਾਸਟ ਹੈ, ਝੋਨਾ ਲਾਉਣੇ ਆ ਤੇ ਸਾਨੂੰ ਮੋਟਰ ਤੇ ਨਹਾਉਣ ਨਹੀਂ ਦਿੱਤਾ। ਉਹ ਬਾਈ ਜੀ, ਹਰ ਇੱਕ ਕਾਸਟ ਦੇ ਵਿੱਚ ਬੰਦਾ ਹਰ ਇੱਕ ਤਰ੍ਹਾਂ ਦਾ ਹੁੰਦਾ ਹੈ। ਤੁਹਾਨੂੰ ਨਹੀਂ ਨਹਾਉਣ ਦਿੱਤਾ, ਉਹਦੇ ਪਿੱਛੇ ਇਕੱਲੀ ਉਹਦੀ ਇਹੀ ਮਜਬੂਰੀ ਨਹੀਂ ਕਿ ਤੁਸੀਂ ਉੱਥੇ ਕੋਈ ਸ਼ਰਾਰਤਾਂ ਕਰੋਗੇ। ਉਹਦੀ ਇਹ ਵੀ ਮਜਬੂਰੀ ਹੈ ਕਿ ਉੱਥੇ ਅਗਰ ਮੋਟਰ ਤੇ ਕਰੰਟ ਆ ਗਿਆ, ਠੀਕ ਹੈ, ਤੁਹਾਡਾ ਕੋਈ ਨੁਕਸਾਨ ਹੋ ਗਿਆ, ਤਾਂ ਉਹਦਾ ਜ਼ਿੰਮੇਵਾਰ ਉਹ ਖੇਤ ਵਾਲਾ ਹੋਊਗਾ। ਤੇ ਬਾਕੀ ਬਈ ਇਸ ਇਹਨਾਂ ਗੱਲਾਂ ਨੂੰ ਜਾਤ ਪਾਤ ਦੇ ਉੱਤੇ ਨਾ ਲੈ ਕੇ ਰਿਹਾ ਕਰੋ, ਹਰ ਇੱਕ ਗੱਲ ਨੂੰ ਲੈ ਕੇ ਜਾਤ ਪਾਤ ਨੂੰ ਅੱਗੇ ਨਾ ਲੈ ਆਇਆ ਕਰੋ। ਇਹਦਾ ਇਹੋ ਜਿਹਾ ਕੋਈ ਮੈਟਰ ਨਹੀਂ ਹੈ, ਕੁਛ ਨਹੀਂ ਹੈ। ਪੰਜਾਬ ਦੇ ਵਿੱਚ ਕਦੇ ਕੋਈ ਰੋਡ ਦੇ ਉੱਤੇ ਐਕਸੀਡੈਂਟ ਹੋ ਜੇ, ਅਸੀਂ ਕਦੇ ਨਹੀਂ ਪੁੱਛਿਆ ਵੀ ਕਿਹੜੀ ਜਾਤ ਦਾ ਇਹ, ਪਹਿਲਾਂ ਉਹਨੂੰ ਚੱਕਦੇ ਹਾਂ, ਹਸਪਤਾਲ ਪਹੁੰਚਾਉਂਦੇ ਹਾਂ। ਅਸੀਂ ਕਦੇ ਨਹੀਂ ਪੁੱਛਿਆ ਉੱਥੇ ਜਾ ਕੇ ਵੀ ਇਹ ਕਿਹੜੀ ਜਾਤ ਹੈ। ਤੇ ਕਦੇ ਵੀ ਇਹ ਇਹੋ ਜਿਹਾ ਕੁਝ ਪੰਜਾਬ ਦੇ ਵਿੱਚ ਨਾ ਹੈਗਾ ਤੇ ਨਾ ਹੀ ਬਾਬੇ ਦੀ ਕਿਰਪਾ ਦੇ ਨਾਲ ਕਦੇ ਹੋਊਗਾ। ਹਰ ਇੱਕ ਜਾਤ ਦੇ ਵਿੱਚ ਬੰਦੇ ਮਾੜੇ ਹੁੰਦੇ ਆ, ਹਰ ਇੱਕ ਜਾਤ ਦੇ ਵਿੱਚ। ਕੋਈ ਵੀ ਆਪਦੀ ਜਾਤ ਫਰੋਲ ਕੇ ਦੇਖ ਲਓ ਤਾਂ ਤੁਹਾਨੂੰ ਆਪਦੀ ਜਾਤ ਦੇ ਵਿੱਚ ਕੋਈ ਚਾਰ ਬੰਦੇ ਇਹੋ ਜਿਹੇ ਲੱਭ ਹੀ ਜਾਣਗੇ ਜਿਨ੍ਹਾਂ ਨੂੰ ਗੁੜ੍ਹਤੀ ਮਾੜੀ ਮਿਲੀ ਹੈ। ਤੇ ਉਹਨਾਂ ਦੇ ਕਰਕੇ ਨੈਗੇਟਿਵਿਟੀ ਕਦੇ ਨਾ ਫੈਲਾਇਆ ਕਰੋ। ਇਹ ਹੱਥ ਜੋੜ ਕੇ ਬੇਨਤੀ ਹੈ, ਮੈਂ ਕੋਈ ਗਿਆਨ ਨਹੀਂ ਪੇਲਣ ਲੱਗਿਆ। ਤੇ ਨਾਲੇ ਉਹ ਸਤਾਰਾਂ ਸੌ ਈਸਵੀ ਦੀਆਂ ਵੀਡੀਓ ਸ਼ੇਅਰ ਕਰੀ ਜਾਂਦੇ ਹੋ, ਇਹਨੂੰ ਵੀ ਕਰ ਦਿਓ ਜਿਹੜੀ ਕੋਈ ਕੰਮ ਦੀ ਗੱਲ ਹੈ। ਧੰਨਵਾਦ।